ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਿੰਦ ਪਾਕ ਸਰਹੱਦ ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਜਰਨੈਲ ਰਹੇ ਬਾਬਾ ਸਾਹਿਬ ਸਿੰਘ ਸ਼ਹੀਦ ਦਾ ਸਥਾਨ ਬਿਲਕੁਲ ਜ਼ੀਰੋ ਲਾਈਨ ਤੇ ਨਜ਼ਦੀਕ ਸਥਿਤ ਹੈ। ਇੱਥੇ ਹਰ ਐਤਵਾਰ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਮੱਥਾ ਟੇਕਣ ਆਉਂਦੇ ਹਨ ਅਤੇ ਇਸ ਵਾਰ ਸ਼ਰਧਾਲੂਆਂ ਅਤੇ ਪਿੰਡ ਵਾਸੀਆਂ BSF ਦੇ ਦਰਮਿਆਨ ਕਾਫੀ ਮਾਹੌਲ ਗਰਮਾ ਗਰਮ ਉਸ ਵੇਲੇ ਹੋਇਆ ਜਦੋਂ ਉਹਨਾਂ ਨੇ ਪੱਗਾਂ ਦੀ ਤਲਾਸ਼ੀ ਹੱਥਾਂ ਨਾਲ ਲੈਣੀ ਚਾਹੀ। ਇਸ ਮੌਕੇ ਜਾਣਕਾਰੀ ਦਿੰਦਿਆਂ ਸਾਬਕਾ ਚੇਅਰਮੈਨ ਰਾਮ ਸਿੰਘ ਮਹਿੰਦੀਪੁਰ ਨੇ ਦੱਸਿਆ ਕਿ ਬਾਬਾ ਜੀ ਦੇ ਸਥਾਨ ਤੇ ਸੰਗਤਾਂ ਦੀ ਅਥਾਹ ਸ਼ਰਧਾ ਹੈ। ਇੱਥੇ ਅਕਸਰ BSF ਦੇ ਜਵਾਨ ਸੰਗਤਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਰਹੇ ਹਨ। ਇਸ ਕਰਕੇ ਸਾਡੀ ਮੰਗ ਹੈ ਕਿ ਉੱਚ ਅਧਿਕਾਰੀਆਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਭਵਿੱਖ ਵਿੱਚ ਅਜਿਹੀ ਘਟਨਾ ਨਾ ਵਾਪਰੇ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਇਹ ਵੀ ਕਿਹਾ ਕਿ ਇੱਥੇ ਇੱਕ BSF ਦੇ ਇੰਸਪੈਕਟਰ ਵੱਲੋਂ ਫਰਮਾਨ ਜਾਰੀ ਕੀਤਾ ਕਿ ਸ਼ਰਧਾਲੂਆਂ ਦੀ ਤਲਾਸ਼ੀ ਹੱਥਾਂ ਨਾਲ ਕੀਤੀ ਜਾਣੀ ਹੈ, ਜਦੋਂ ਕਿ ਮੁਲਾਜ਼ਮ ਤਮਾਕੂ ਗੁਟਕਾ ਵਰਤਦੇ ਹਨ ਅਤੇ ਹੱਥਾਂ ਨਾਲ ਜਦੋਂ ਤਲਾਸ਼ੀ ਲੈਂਦੇ ਹਨ ਤੇ ਪੱਗਾਂ ਨੂੰ ਉਹੀ ਹੱਥ ਲੱਗਦੇ ਹਨ। ਉਹਨਾਂ ਇਸ ਤਰ੍ਹਾਂ ਜਾ ਕੇ ਸ਼ਰਧਾਲੂ ਕਿਵੇਂ ਗੁਰੂ ਸਾਹਿਬ ਅੱਗੇ ਨਤਮਸਤਕ ਹੋ ਸਕਦੇ ਹਨ? ਇਸ ਤੋਂ ਬਾਅਦ ਸ਼ਰਧਾਲੂਆਂ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ ਉੱਥੇ ਧਰਨਾ ਦਿੱਤਾ ਗਿਆ। ਬਾਅਦ ਵਿੱਚ BSF ਦੇ ਅਧਿਕਾਰੀਆਂ ਨੇ ਕਿਹਾ ਕਿ ਅੱਗੇ ਤੋਂ ਮਸ਼ੀਨਾਂ ਨਾਲ ਹੀ ਪੱਗਾਂ ਦੀ ਤਲਾਸ਼ੀ ਲਈ ਜਾਵੇਗੀ, ਜਿਸ ਤੋਂ ਬਾਅਦ ਇਹ ਧਰਨਾ ਚੁੱਕਿਆ ਗਿਆ। ਇਸ ਮੌਕੇ ਸਾਬਕਾ ਸਰਪੰਚ ਹਰਪਾਲ ਸਿੰਘ ਮਾਛੀਕੇ, ਦਲੇਰ ਸਿੰਘ, ਸਵਰਨ ਸਿੰਘ, ਜਗਤਾਰ ਸਿੰਘ, ਲੱਖਾ ਸਿੰਘ, ਜੋਗਿੰਦਰ ਸਿੰਘ, ਵਸੀਰ ਸਿੰਘ, ਗੰਗਾ ਸਿੰਘ, ਹਰੀ ਸਿੰਘ ਆਦਿ ਵੀ ਹਾਜ਼ਰ ਸਨ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
पंचायत चेयरमैन है, बोलता नहीं।
मैंने क्या बोला? मैं बोला, ठीक है सरपंच साहब, ये पूछो कैसे लगा मेरा।
लगाई है ਨਾ, ਉਹਦੇ ਵਿੱਚ ਹੀ ਲੰਘਾ ਦੇ। ਅਸੀਂ ਜਾਵਾਂਗੇ। ਸਾਡੇ ਨਾਲ ਦੇਖੋ, ਅਸੀਂ ਚੱਲੇ। ਆਓ ਬਿਲਕੁਲ, ਆਓ ਫਿਰ ਵੇਹਨੇ ਲੰਘ ਕੇ ਸਹੀ, ਆਓ ਲੰਘ ਕੇ ਸਹੀ ਮੋਹਰਾ ਚਲੋ।
ਡਾਕਟਰ, ਹੱਥ ਆ ਲਿਆ ਕੇ।
ਹਾਂਜੀ, ਚੇਅਰਮੈਨ ਸਾਹਿਬ, ਕੀ ਮਸਲਾ ਹੋਇਆ ਹੈ?
ਅੱਜ ਮਸਲਾ ਇਸ ਤਰ੍ਹਾਂ ਹੈ ਕਿ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਦੇ ਅਸਥਾਨਾਂ ਦੇ ਉੱਤੇ ਮੱਥਾ ਟੇਕਣ ਵਾਸਤੇ ਮੈਂ, ਸਵਰਨ ਸਿੰਘ ਜੀ, ਜਗਤਾਰ ਸਿੰਘ ਜੀ, ਪੰਜ ਚਾਰ ਆਦਮੀ, ਸਾਰੇ ਮੋਹਤਬਰ ਬੰਦੇ, ਸਰਪੰਚ ਸਾਹਿਬਾਨ ਨਾਲ ਇਕੱਤਰ ਹੋ ਕੇ ਤੇ ਅਸੀਂ ਮੱਥਾ ਟੇਕਣ ਵਾਸਤੇ ਅੱਗੇ ਜਾ ਰਹੇ ਸੀ। ਪਰ ਜਦ ਅਸੀਂ ਗੇਟ ਦੇ ਉੱਤੇ ਗਏ ਤਾਂ ਉੱਥੇ ਇੱਕ BSF ਦਾ ਜਿਹੜਾ ASI ਸੀ, ਉਹਨੇ ਸਾਡੀਆਂ ਦਸਤਾਰਾਂ ਦੀ ਤਲਾਸ਼ੀ ਲੈਣੀ ਚਾਹੀ ਤੇ ਜਦੋਂ ਉਹਨੇ ਦਸਤਾਰਾਂ ਨੂੰ ਹੱਥ ਲਾਇਆ ਤੇ ਮੈਂ ਇਹ ਗੱਲ ਕਹੀ ਕਿ ਆਪ ਬੀੜੀ ਬਾੜੀ ਪੀਤੇ ਹੋ, ਤੰਬਾਕੂ ਦਾ ਸੇਵਨ ਕਰਦੇ ਹੋ ਤੇ ਸਾਡੀਆਂ ਦਸਤਾਰਾਂ ਨੂੰ ਜੰਤਰ ਦੇ ਨਾਲ ਚੈੱਕ ਕੀਤਾ ਜਾਵੇ ਤੇ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਪਰ ਉਹਨੇ ਸਾਡੇ ਨਾਲ ਪੂਰਾ ਮਿਸਬਿਹੇਵ ਕੀਤਾ। ਉਸਨੇ ਸਾਨੂੰ ਦਰਬਾਰ ਤੇ ਅਗਲੇ ਬੰਨੇ, ਜੋ ਕਿ ਤਾਰਾਂ ਤੋਂ ਅਗਲੇ ਪਾਸੇ ਬਾਬਾ ਸਾਹਿਬ ਸਿੰਘ ਸ਼ਹੀਦ ਦੇ ਸਥਾਨ ਨੇ, ਉਹਨਾਂ ਤੇ ਸਾਨੂੰ ਜਾਣ ਨਹੀਂ ਦਿੱਤਾ ਤੇ ਸਾਨੂੰ ਉੱਥੋਂ ਵਾਪਸ ਮੋੜ ਦਿੱਤਾ। ਅਸੀਂ ਫਿਰ ਇੱਥੇ ਸਾਰੇ ਆਦਮੀਆਂ ਨੇ ਇਕੱਠੇ ਹੋ ਕੇ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਜਿਹੜੇ ਆਪਣੇ ਸਬ ਇੰਸਪੈਕਟਰ ਸੀ ਉੱਥੇ, ਉਹਨਾਂ ਨੇ ਠੀਕ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਜੋ ASI ਸੀ ਉਹ ਆਪਣਾ, ਉਹਦੇ ਨਾਂ ਦਾ ਮੈਨੂੰ ਖਿਆਲ ਨਹੀਂ ਆਉਂਦਾ, ਉਹਨੇ ਜਿਹੜਾ ਪੂਰਾ ਮਿਸਬਿਹੇਵ ਕੀਤਾ ਸਾਡੇ ਨਾਲ ਤੇ ਸਾਨੂੰ ਵਾਪਸ ਮੋੜ ਕੇ ਤੇ ਸਾਨੂੰ ਕਹਿੰਦਾ ਵੀ ਤੁਹਾਡੀਆਂ ਦਸਤਾਰਾਂ ਦੇ ਵਿੱਚ ਹੀਰੋਇਨ ਹੈ, ਅਸੀਂ ਤਲਾਸ਼ੀ ਲਾਂਗੇ, ਇਹ ਹੀਰੋਇਨ ਜਿਹੜੀ ਆ ਜੰਤਰ ਦੇ ਵਿੱਚ ਨਹੀਂ ਆ ਰਹੀ, ਇਹ ਤੁਹਾਡੀ ਤਲਾਸ਼ੀ ਲਈ ਜਾਵੇਗੀ। ਅਸੀਂ ਉਹ ਤੋਂ ਮਨਾ ਕਰਕੇ ਅਸੀਂ ਵਾਪਸ ਆ ਗਏ। ਸਾਰੇ ਬੰਦਿਆਂ ਨੇ ਇੱਥੇ ਬੈਠ ਕੇ ਸਲਾਹ ਕੀਤੀ, ਫਿਰ ਅਸੀਂ ਦੁਬਾਰਾ ਗਏ, ਫਿਰ ਸਾਨੂੰ ਉੱਥੇ ਜਿਹੜਾ ਮੱਥਾ ਟੇਕਣ ਦੀ ਇਜਾਜ਼ਤ ਦਿੱਤੀ ਗਈ।
ਇਹ ਹਰ ਐਤਵਾਰ ਪ੍ਰੋਗਰਾਮ ਹੁੰਦਾ ਜੀ ਇੱਥੇ?
ਹਰ ਐਤਵਾਰ ਪ੍ਰੋਗਰਾਮ ਹੁੰਦਾ, ਕਰੀਬ 2-3 ਹਜ਼ਾਰ ਦੇ ਕਰੀਬ ਜਿਹੜਾ ਹੈ ਹਰ ਐਤਵਾਰ ਦੇ ਐਤਵਾਰ ਸਾਡੇ ਜਿਹੜਾ ਨਤਮਸਤਕ ਹੁੰਦੇ ਨੇ, ਜੋ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਜਿਹੜਾ ਪਿੱਛੇ ਮੇਲਾ ਲੰਘ ਕੇ ਗਿਆ ਹੈ, ਉੱਥੇ ਮੱਥਾ ਟੇਕਣ ਵਾਸਤੇ ਜਿਹੜਾ ਹੈ ਉੱਥੇ ਹਰ ਸੰਗਤ ਜਾਂਦੀ ਹੈ, ਸ਼ਰਧਾਲੂ ਜਾਂਦੇ ਨੇ ਬਹੁਤ ਜ਼ਿਆਦਾ।
ਤੁਸੀਂ ਕੀ ਮੰਗ ਕਰਦੇ ਜੀ?
ਮੰਗ ਅਸੀਂ ਕਰਦੇ ਹਾਂ ਵੀ ਸਾਡੀਆਂ ਦਸਤਾਰਾਂ ਨੂੰ ਜੰਤਰ ਦੇ ਨਾਲ ਚੈੱਕ ਕਰ ਲਿਆ ਜਾਵੇ। ਸਾਡੀ ਦਸਤਾਰ ਜਿਹੜੀ ਆ, ਜਦੋਂ ਕਿ ਵਾਹਗਾ ਬਾਰਡਰ ਦੇ ਉੱਤੇ ਸਿੱਖਾਂ ਦੀ ਦਸਤਾਰ ਨੂੰ ਕੋਈ ਵੀ ਹੱਥ ਨਹੀਂ ਲਗਾਉਂਦਾ, ਨਾ ਪਾਕਿਸਤਾਨ ਵਾਲੇ ਲਗਾਉਂਦੇ ਆ, ਨਾ ਇਧਰੋਂ ਵਾਹਗਾ ਬਾਰਡਰ ਤੇ BSF ਦੀ ਚੈਕਿੰਗ ਹੁੰਦੀ ਆ, ਉਹ ਲਗਾਉਂਦੇ ਨੇ। ਪਰ ਇੱਥੇ ਇਸ ASI ਨੇ ਮਿਸਬਿਹੇਵ ਕਰਕੇ ਨਵਾਂ ਹੀ ਕਾਨੂੰਨ ਲਾਗੂ ਕਰ ਦਿੱਤਾ ਕਿ ਤੁਹਾਡੀਆਂ ਦਸਤਾਰਾਂ ਦੀ ਤਲਾਸ਼ੀ ਲਈ ਜਾਵੇਗੀ। ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜਦੋਂ ਵੀ ਸਾਡੇ ਅਗਲੇ ਬੰਨੇ ਹਰ ਐਤਵਾਰ ਦੇ ਐਤਵਾਰ ਜਾ ਕੇ ਜਦੋਂ ਨਤਮਸਤਕ ਹੋਣ ਵਾਸਤੇ ਅਸੀਂ ਮੱਥਾ ਟੇਕਣ ਵਾਸਤੇ ਜਾਂਦੀ ਹੈ ਸੰਗਤ ਸਾਰੀ, ਇਹਨਾਂ ਦੀਆਂ ਦਸਤਾਰਾਂ ਦੀ ਤਲਾਸ਼ੀ ਨਾ ਲਈ ਜਾਵੇ। ਜੰਤਰ ਦੇ ਨਾਲ ਜੋ ਇਹਨਾਂ ਦਾ ਜੰਤਰ ਨੇ, ਆਪਦੇ ਸੰਬੰਧਿਤ ਜੰਤਰ ਹੋਣ, ਉਹਦੇ ਨਾਲ ਜੋ ਮਰਜ਼ੀ ਚੈੱਕ ਕਰ ਲੈਣ ਤੇ ਅਸੀਂ ਚੈੱਕ ਕਰਾਉਣ ਨੂੰ ਤਿਆਰ ਹਾਂ।
ਹਾਂਜੀ ਸਰਪੰਚ ਸਾਹਿਬ, ਕੀ ਮੁਸ਼ਕਲ ਹੈ ਜੀ?
ਇਹ ਮੁਸ਼ਕਲ ਆ ਜੀ, ਅੱਜ ਸਰਪੰਚ ਸਾਹਿਬ ਹੋਣੀ ਆਪਣਾ ਇੰਟਰਨੈਸ਼ਨਲ ਬਾਰਡਰ ਤੋਂ ਅੱਗੇ ਬਾਬਾ ਸਾਹਿਬ ਸਿੰਘ ਦੇ ਨਤਮਸਤਕ ਹੋਣ ਜਾ ਰਹੇ ਸਨ ਤੇ KSI ਨੇ ਇਹਨਾਂ ਦੀਆਂ ਜਿਹੜੀਆਂ ਪੱਗਾਂ ਉਹਨਾਂ ਨੂੰ ਟੱਚ ਕਰਨ ਦੀ ਕੀਤੀ ਹੈ ਕੋਸ਼ਿਸ਼, ਤੇ ਸਰਪੰਚ ਸਾਹਿਬ ਨੇ ਮਨਾ ਕਰਤਾ ਨਾ ਵੀ ਅਸੀਂ ਜੰਤਰ ਨਾਲ ਪੱਗਾਂ ਜਿਹੜੀਆਂ ਉਹ ਸਾਡੀਆਂ ਚੈੱਕ ਕਰੋ, ਅਸੀਂ ਜਿਹੜੀਆਂ ਵੀ ਅਸੀਂ ਹੱਥ ਨਾਲ ਟੱਚ ਨਹੀਂ, ਤੰਬਾਕੂ ਬੀੜੀ ਵਾਲੇ ਹੱਥਾਂ ਨਾਲ ਜਿਹੜੀਆਂ ਦਸਤਾਰਾਂ ਨੂੰ ਨਹੀਂ ਟੱਚ ਕਰਨ ਦੇਣਾ।
ਜੇ ਉਹ ਫਿਰ ਕਰਨਗੇ ਤਾਂ ਫਿਰ ਕੀ ਕਰੂਗੇ?
ਅਸੀਂ ਅਗਲਾ ਪ੍ਰੋਗਰਾਮ ਜਿਹੜਾ ਸੰਗਤ ਦੀ ਸਲਾਹ ਦੇ ਨਾਲ ਅਗਲਾ ਪ੍ਰੋਗਰਾਮ ਉਲੀਕਿਆ ਜਾਏਗਾ। ਅਸੀਂ ਦਸਤਾਰਾਂ ਨੂੰ ਚੈੱਕ ਨਹੀਂ ਕਰਨ ਦਿੱਤਾ, ਦਸਤਾਰ ਸਾਡਾ ਤਾਜ ਆ।